ਜਿਹਦੇ ਨਾਲ ਮੇਰਾ ਵਿਵਾਦ ਹੈ, ਉਹ ਆਹ ਮੁੰਡਾ ਆ
ਉੱਤੇ ਰੱਖੋ, ਉੱਤੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ
ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹ- ਇਹ- ਇਹਦੇ ਨਾਲ ਮੈਨੂੰ ਪ੍ਰੋਬਲਮ ਹੈ, ਇਹਨੇ ਮਾਰਿਆ ਸੀ।
ਗਲਾਸ ਇਹਨੇ ਮਾਰਿਆ ਸੀਗਾ।
ਜੇ ਇਹ ਸਿੱਧੇ ਇਹਦੇ ਧੌਣ ਚ ਕੀਲਾ ਚੰਗੀ ਤਰੀਕੇ ਗਿ- ਗੱਡਿਆ ਹੋਇਆ, ਜੇ ਨਿਕ- ਨਹੀਂ ਨਿਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹ ਇਹੀ ਕਹੂੰਗੀ। ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ, ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਅ, ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ, ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ। ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਬਈ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ। ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ।
ਬਦਸਲੂਕੀ ਕਰਨ ਵਾਲਾ ਨੌਜਵਾਨ ਇੱਕ ਵਾਰ ਮੁਆਫੀ ਮੰਗ ਲਵੇ ਤਾਂ ਮੈਂ ਮਾਫ ਕਰ ਦਵਾਂਗੀ, ਇਹ ਕਹਿਣਾ ਹੈ dancer simran sandhu ਦਾ। ਦਰਅਸਲ ਬੀਤੇ ਦਿਨੀ ਸਮਰਾਲਾ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ dancer simran sandhu ਦੇ ਨਾਲ ਕੁਝ ਨੌਜਵਾਨਾਂ ਨੇ ਬਦਸਲੂਕੀ ਕੀਤੀ ਸੀ। ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਸੀ। ਮਾਮਲੇ ਨੇ ਤੂਲ ਫੜੀ ਤੇ ਪੁਲਿਸ ਤੱਕ ਪਹੁੰਚਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਨੌਜਵਾਨ ਦੀ ਗ੍ਰਿਫਤਾਰੀ ਕੀਤੀ ਹੈ। ਦੂਜੇ ਪਾਸੇ dancer simran sandhu ਅੱਜ ਮੀਡੀਆ ਦੇ ਮੁਖਾਤਬ ਹੋਈ, ਜਿੱਥੇ ਉਸ ਦਾ ਕਹਿਣਾ ਸੀ ਕਿ ਮਾਮਲਾ ਉਸ ਦੇ ਆਤਮ ਸਨਮਾਨ ਦਾ ਹੈ ਤੇ ਜੇਕਰ ਮੁਲਜ਼ਮ ਨੌਜਵਾਨ ਸਭ ਦੇ ਸਾਹਮਣੇ ਆ ਕੇ ਕੈਮਰਿਆਂ ਅੱਗੇ ਉਸ ਦੇ ਕੋਲੋਂ ਮੁਆਫੀ ਮੰਗ ਲਏਗਾ ਤਾਂ ਉਹ ਉਸ ਨੂੰ ਮਾਫ ਕਰ ਦੇਵੇਗੀ।
ਤੋਂ ਪਹਿਲਾਂ ਨਾ ਮੈਂ ਮੀਡੀਆ the he thank you ਕਰੂੰਗੀ, ਕਿਉਂਕਿ ਇਹ ਰੱਬ ਬਣ ਕੇ ਮੇਰੇ ਘਰੇ ਆਏ ਨੇ, ਠੀਕ ਹੈ ਨਾ। ਜੇ ਮੈਂ ਦਰਖਾਸਤ ਲਿਖਾ ਦਿੱਤੀ, ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ, ਕਦੋਂ ਤੱਕ ਮੈਨੂੰ ਇਨਸਾਫ ਮਿਲਦਾ। ਮੈਨੂੰ ਅਸਲੀ ਇਨਸਾਫ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਆ, ਠੀਕ ਆ, ਜੋ ਸੱਚੀ ਜਿਹੜੀ ਗੱਲ ਹੈ, ਠੀਕ ਹੈ ਨਾ। ਮੈਂ ਉੱਥੇ ਦਰਖਾਸਤ ਲਗਾ ਕੇ ਆ ਗਈ ਸੀ। ਅੱਛਾ, ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲ ਗਈ ਕਦੋਂ ਨਹੀਂ। ਉਹਨੂੰ ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਭਾਜੀ ਉਹ, ਅਹ, ਕੀ ਕਹਿੰਦੇ ਆ, ਕੀ ਨਾਮ ਸੀ ਉਹਦਾ, ਲਾ- ਦੂਜੇ ਦਾ ਨਾਮ ਕੀ ਸੀਗਾ ਜਿਹਦਾ ਸ਼ੋਅ ਸੀ, ਉਹਦਾ ਨਾਮ ਕੀ ਸੀ? ਬੈਣੀਪਾਲ ਦਾ ਸ਼ੋਅ ਸੀਗਾ। ਤੇ ਬੈਣੀਪਾਲ ਉਹ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ? ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ, ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਣੀਪਾਲ ਬੰਦੇ ਪਛਾਣਨ ਚ ਮਨਾ ਕਿਉਂ ਕਰ ਰਿਹਾ ਹੈ, ਬਸ ਇਹੀ ਕਿਹਾ ਸੀ। ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲਦੇ ਕਿ ਪੁੱਤ ਆਹ ਆਹ ਗੱਲ ਸੀ, ਇਸ ਕਰਕੇ ਮੇਰੀ ਮਜਬੂਰੀ ਸੀ, ਇਸ ਕਰਕੇ ਮੈਂ ਮਨਾ ਕਰ ਰਿਹਾ ਵਾਂ। ਉਹ ਨਹੀਂ, ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ। ਜਿਹੜੀ ਸਿੱਧੀ ਗੱਲ, ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਅ, ਸਮਝੌਤੇ ਕਰਦੇ ਫਿਰਦੇ ਹੋ ਜਾਂ ਕੁਛ ਕਰਦੇ ਫਿਰਦੇ ਹੋ। ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ। ਜਿਹੜੇ ਬੰਦੇ ਉਹਨਾਂ ਨੇ ਮੇਰਾ ਬਾਇਕਾਟ ਕੀ ਕੀ ਕਰਨਾ ਆ, ਮੈਂ ਉਹਨਾਂ ਦਾ ਬਾਇਕਾਟ ਕਰਤਾ, ਉਹ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ, ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ, ਠੀਕ ਹੈ, ਉਹੀ ਪ੍ਰਧਾਨ ਨੇ, ਉਹੀ ਸਭ ਕੁਝ ਨੇ, ਠੀਕ ਹੈ, ਜਿਹੜੇ ਮੇਰੇ ਨਾਲ ਖੜੇ ਨੇ। ਤੇ ਜਿਹੜੇ ਬੰਦੇ ਉਹ ਮੇਰੇ ਖਿਲਾਫ ਨੇ, ਤੇ ਉਹਨਾਂ ਨੇ ਮੇਰਾ ਉਦਣ ਕਿਹਾ ਨਾ ਲਾਡੀ ਗਿੱਲ ਨੂੰ ਮੈਂ ਅੱਜ ਜਵਾਬ ਦਿੰਨੀ ਆ, ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਏ ਉਹ ਬਾਇਕਾਟ ਕਰਨ ਵਾਲੇ ਹੁੰਦੇ ਕੌਣ ਆ? ਇਸ ਲਾਈਨ ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ? ਠੀਕ ਹੈ ਨਾ?
ਸਿਮਰਨ, ਪਰਸਨਲ ਲਾਈਫ ਤੇ ਤੁਹਾਡੇ ਉਤਰ ਆਏ ਨੇ, ਕੁਝ ਵਿਆਹ ਦੀ ਗੱਲਾਂ ਇਦਾਂ ਦੀ ਚੱਲ ਪਈਆਂ ਨੇ, ਉਹ ਲੈ ਕੇ ਆ ਗਏ ਨੇ।
ਹਾਂਜੀ, ਉਹ ਤਾਂ ਬੇਸ਼ੱਕ ਮੇਰੀਆਂ ਪਰਸਨਲ, ਜੇ ਮੈਂ ਕਿਸੇ ਦੀ ਉਹਨਾਂ ਦੀਆਂ ਪਰਸਨਲ 'ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ। ਅਲੀਸ਼ਾ ਨੂੰ ਹੁਣ ਮੈਨੂੰ ਰਾਤ ਨੂੰ ਉਹ ਵੀਡੀਓ ਕਾਲ ਕਰਕੇ ਸੌਰੀ ਬੋਲ ਰਹੀ ਜਾਂ ਕੁਛ ਵੀ ਬੋਲੀ, ਰੋ ਰਹੀ ਆ ਮੇਰੇ ਅੱਗੇ। ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ। ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ, ਹੁਣ ਤੁਸੀਂ ਕਹਿ ਰਹੇ ਹੋ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼।
ਤੁਹਾਡੇ ਘਰੇ ਕੌਣ ਆਇਆ ਸੀ ਪ੍ਰਧਾਨ ਕੱਲ ਮਾਫੀ ਮੰਗਣ?
ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ, ਆਪਦੀ ਆਕੜ 'ਚ ਹੀ ਆਏ ਸੀ ਉਦੋਂ ਵੀ ਮਾਫੀ ਮੂਫੀ ਮੰਗਣ।
ਅੱਛਾ, ਨਹੀਂ, ਰਾਤ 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 ਰਾਤ
ਰਾਤ, ਹਾਂ ਰਾਤ ਵੀ ਪਹਿਲੀ ਵਾਰ ਤਾਂ ਆਇਆ ਹੀ ਨਹੀਂ ਕੋਈ।
ਅੱਛਾ।
ਜਦੋਂ ਆਹ ਮਾਮਲਾ ਸਾਰਾ ਜੀ ਅੱਗ ਵਾਂਗੂ ਫੈਲਿਆ ਤੁਹਾਡੀ ਵਜ੍ਹਾ ਨਾਲ, ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ। ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ, ਸਾਰਿਆਂ ਦੀ ਮਿਹਰਬਾਨੀ ਨਾਲ, ਮੀਡੀਆ ਦੀ ਮਿਹਰਬਾਨੀ ਨਾਲ, ਠੀਕ ਹੈ ਜੀ। ਦੂਸਰੀ ਗੱਲ, ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਜਾਂਗੀ, ਛੱਡ ਦਾਂਗੀ, ਇਹ ਕਰ ਦਾਂਗੀ। ਦੇਖੋ ਜੀ, ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ। ਜੇ ਤੂੰ ਉਹਨੂੰ ਪ੍ਰਧਾਨ ਬਣਾਇਆ ਸੀ, ਤੈਨੂੰ ਕੁੜੀਆਂ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ, ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ, ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ, ਠੀਕ ਹੈ ਨਾ? ਹੁਣ ਉਹ ਜਿਹੜੀ ਉਹਨੇ ਉਹਨੇ ਕਿਹਾ ਹਾਂਜੀ ਜੀ ਹਾਂਜੀ ਦਾਰੂ ਪੀਤੀ ਹੋਈ ਸੀ। ਬੰਦਾ ਨੂੰ ਪੁੱਛਿਆ ਤੂੰ ਉੱਥੇ ਮੌਜੂਦ ਸੀ, ਤੂੰ ਉੱਥੇ ਹੈ ਸੀ? ਮੈਂ ਤਾਂ ਕਹਿੰਨੀ ਆ ਮੇਰਾ ਸਿਰ ਖਾਣ ਨਾਲ ਹੋਣਾ, ਉਹਨਾਂ ਨੂੰ ਇੱਕ ਵਾਰੀ ਚੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਜਾਵੇ। ਮੈਂ ਚਾਹੁੰਦੀ ਹਾਂ ਅਲੀਸ਼ਾ ਨੂੰ ਤੇ ਜਿਹੜੇ ਇਹ ਮੇਰੇ ਖਿਲਾਫ ਆ, ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ। ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ Samrala police ਸਟੇਸ਼ਨ ਪਹੁੰਚੀ ਨਹੀਂ, ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ। ਜਿਹੜੇ ਬੰਦੇ, ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ ਵੀਹ ਵਾਰੀ ਪਰਖਿਆ ਹੋਵੇ, ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ। ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਉੱਥੇ ਆ ਰਹੀ ਹਾਂ, ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ? ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਥਾਣੇ 'ਚ ਕੀ ਕਰਦੇ ਫਿਰਦੇ ਸੀਗੇ? ਮੇਰੇ ਘਰੇ ਆਉਂਦੇ, ਠੀਕ ਹੈ ਨਾ? ਮੇਰੇ ਘਰੇ ਆਉਣਾ ਚਾਹੀਦਾ ਸੀ ਸਰ ਜੀ ਇਹਨਾਂ ਨੂੰ। ਇਹ ਉੱਥੇ ਕੀ ਲੈਣ ਗਏ ਜੇ ਇੰਨਾ ਹੀ ਇਹਨਾਂ ਦਾ ਉਹ ਸੀਗਾ ਤਾਂ?
ਸਿਮਰ, ਜਿਨ੍ਹਾਂ ਨਾਲ ਤੁਹਾ- ਜਿਨ੍ਹਾਂ ਜਿਨ੍ਹਾਂ ਦੇ ਖਿਲਾਫ
ਜਿਹੜੇ ਮੇਰੇ ਨਾਲ ਖੜੇ ਨੇ, ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ, ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ, ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ, ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੀ ਮੇਰੀ ਸਪੋਰਟ 'ਚ ਖੜੇ ਨੇ।
ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ, ਕੀ ਤੁਸੀਂ ਉਹਨਾਂ ਨੂੰ ਮਾਫ ਕਰਨ ਨੂੰ ਤਿਆਰ ਹੋ ਜਿਹੜੇ?
ਦੇਖੋ ਜੀ, ਇਹ ਇੱਕ ਮੈਂ ਬ੍ਰੋਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋ ਗਈ, ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਬਈ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ।
ਮਾਫ
ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ, ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ, ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ, ਠੀਕ ਆ, ਚੰਗਾ ਹੋਇਆ ਚਲੋ ਜੋ ਵੀ ਹੈ। ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਜਿਹੜੀ ਮੇਰੀ ਗੱਲ ਸੀਗੀ, ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮੂਹਰੇ ਆ ਕੇ ਨਕਾਬ ਢੱਕ ਕੇ ਨਾ ਆਵੇ, ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ, ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ, ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ, ਲੇਕਿਨ ਇੱਕ ਵਾਰੀ ਆ ਜਾਵੇ, ਉਹ ਮੰਨ ਲਵੇ। ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਉਂਗੀ ਉਹ ਮੰਨ ਜਾਵੇ।
ਅਰੇ
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ, ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ।
ਹਾਂ
ਦੇਖੋ ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਹੂੰ ਇਹ ਪੁਲਿਸ ਦਾ ਜਿਹੜਾ ਰੀਡਰ ਜਿਹੜਾ ਏਸੀਪੀ ਦਾ ਰੀਡਰ, ਉਹ ਤੁਸੀਂ ਕਹਿ ਰਹੇ ਹੋ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ, ਠੀਕ ਹੈ ਨਾ, ਉਹ ਪੁਲਿਸ ਦਾ ਲੀਡਰ ਸੀ,
ਓਕੇ,
ਯਾਨੀ ਕਿ ਇਹ ਸ਼ਖਸ ਉਹ ਨਹੀਂ ਹੈਗਾ ਜਿਹਨੇ ਗਲਾਸ ਮਾਰਿਆ ਸੀਗਾ।
ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ। ਜਿਹਦੇ ਨਾਲ ਮੇਰਾ ਵਿਵਾਦ ਆ ਉਹ ਆ ਮੁੰਡਾ ਆ
ਨੀਚੇ ਉੱਤੇ ਉੱਤੇ ਰੱਖੋ, ਉੱਤੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ
ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ ਹੈ,
ਜਿਹਨੇ ਗਲਾਸ ਮਾਰਿਆ ਸੀ।
ਗਲਾਸ ਇਹਨੇ ਮਾਰਿਆ ਸੀਗਾ?
ਇਹਨੇ ਮਾਰਿਆ ਸੀ
ਇੱਕ ਵਾਰ ਉੱਥੇ ਰੱਖੋ ਸਟਿਲ ਆਪ।
ਸਟਿਲ ਰੱਖ ਦੇ, ਇੱਕ ਜਗ੍ਹਾ ਤੇ ਸਟਿਲ ਕਰ ਦੋ।
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਹ ਫੜਿਆ ਇਹ ਫੜਿਆ ਗਿਆ ਵੀ ਫੜਿਆ ਗਿਆ ਜੀ।
ਫੜੇ ਗਏ ਕਿ ਨਹੀਂ ਫੜੇ ਗਏ ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਉਣ ਇਸ ਚੀਜ਼ ਦੀ। ਉਹ
ਜੇ ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਛ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ, ਇਹ ਕੋਈ ਰਿਸ਼ਵਤ ਵਾਲਾ ਜਾਂ ਕੁਛ ਵੀ ਮਾਮਲਾ। ਲੇਕਿਨ ਜੇ ਇਹ ਸਿੱਧੇ ਇਹਦੇ ਧੌਣ 'ਚ ਕੀਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਿਕ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹ ਇਹੀ ਕਹੂੰਗੀ।
ਠੀਕ, ਧੰਨਵਾਦ ਜੀ।